ਬਾਈ ਜੀ, ਆਹ ਦੇਖੋ ਇਸ ਬੰਦੇ ਦੀ ਕਲਾਕਾਰੀ। ਇਹ ਦੇਖੋ, ਪਲਾਸਟਿਕ ਲਈ ਇਹਨੇ, ਪੱਥਰ ਧਰ ਕੇ ਇਹਨੂੰ ਕਰ ਲਿਆ ਸਿੱਧਾ ਬਾਈ ਜੀ। ਇਹ ਦੇਖੋ, ਗੋਲ ਗੋਲ ਕੱਟ ਕੇ, ਇਹ ਦੇਖੋ, ਵਿੱਚੋਂ ਪੀਸ ਲੈ ਲਏ ਦੋ ਗੋਲ ਗੋਲ, ਇਹ ਚਿਪਕੇ ਲਏ ਬਾਈ ਜੀ, ਨਟ ਪਾਤਾ ਵਿੱਚ, ਕੱਸਤਾ। ਇਹ ਬਾਈ ਦੇਖੋ ਬਾਈ ਜੀ, ਇਹ ਟੇਪਰ ਜਿਹਾ ਬਣਾ ਕੇ ਆਹ ਬੰਦ ਕਰਤਾ ਸਾਕਟ ਜਿਹੇ ਦੇ ਵਿੱਚ। ਦੇਖਦੇ ਜਾਇਓ ਬਾਈ ਜੀ, ਸਿਰਾ ਹੀ ਬਣਾਊਗਾ। ਆਹ ਇੱਕ ਹੋਰ ਜੁਗਾੜ ਤਿਆਰ ਕਰ ਲਿਆ। ਇਹ ਆਹ ਦੇਖੋ ਬਾਈ ਜੀ, ਫੈਵੀਕਵਿਕ ਨਾਲ ਕਿਵੇਂ ਜੁੜੀ ਜਾ ਰਿਹਾ। ਘੈਂਟ ਚੀਜ਼ ਬਣਾਊ ਬਾਈ ਜੀ ਇਹ। ਆਹ ਇੱਕ ਸਾਕਟ ਹੋਰ ਖੋਲ੍ਹ ਲਿਆ। ਆਹ ਦੇਖੋ, ਇਹਦਾ ਜਿਹੜਾ ਨਟ ਵਾਲਾ ਥਾਂ ਜਿਹਾ ਕੱਟ ਕੇ ਬਾਈ ਜੀ, ਇਹ ਲਓ, ਇਹ ਵੀ ਵਿੱਚ ਫਿੱਟ ਕਰਤਾ ਬਾਈ ਜੀ। ਦੇਖਦੇ ਬਾਈ ਜੀ, ਆਹ ਦੇਖੋ, ਆਹ ਇੱਕ ਹੋਰ ਲੈ ਲਿਆ ਬਾਈ ਜੀ। ਇਹ ਵਿੱਚੋਂ ਸਾਫ਼ ਜਿਹੇ ਕਰਕੇ ਗੋਲ ਜਿਹਾ ਕਰਕੇ ਅੱਜ ਚਾਰ ਬੀਟੀਆਂ ਜਿਹੀਆਂ ਹੋਰ ਕਰ ਲਈਆਂ ਇਕੱਠੀਆਂ। ਆਹ ਵਿੱਚ ਪਲਾਸਟਿਕ ਦੀ ਇੱਕ ਵਾਸਲ ਜਿਹੀ ਪਾਤੀ। ਇਹ ਚੱਕੋ, ਇਹਨਾਂ ਨੂੰ ਵੀ ਜੋੜ ਲਿਆ। ਆਹ ਦੇਖੋ, ਇਹਨੂੰ ਆਕਾਰ ਆ ਦਿੱਤਾ ਬਾਈ ਜੀ। ਲਓ ਜੀ, ਆਹ ਇੱਕ ਪੁਰਜਾ ਜਿਹਾ ਹੋਰ ਤਿਆਰ ਕਰ ਲਿਆ। ਦੇਖਿਓ ਬਾਈ ਜੀ, ਘੈਂਟ ਚੀਜ਼ ਬਣਾਊਗਾ। ਕਲਾਕਾਰ ਚੋਟੀ ਦੇ ਨੇ ਇਹਦਾ। ਲਓ ਜੀ, ਆਹ ਕੀ ਤਿਆਰ ਕਰ ਲਿਆ ਬਾਈ ਜੀ। ਆਹ ਲਓ, ਮੈਨੂੰ ਤਾਂ ਇੱਦਾਂ ਲੱਗਦਾ ਕੋਈ ਪੰਪ ਤਿਆਰ ਕਰੂਗਾ ਬਾਈ ਜੀ। ਬਾਕੀ ਤੁਸੀਂ ਦੱਸਿਓ, ਬਾਕੀ ਦੇਖਦੇ ਰਹੋ ਵੀਡੀਓ। ਆਹ ਦੇਖੋ, ਕੋਈ ਪੰਪ ਹੀ ਤਿਆਰ ਕਰ ਰਿਹਾ ਹੈ ਪਾਣੀ ਵਾਲਾ। ਇਹ ਲਓ, ਇੱਕ ਪਾਈਪ ਜੀ ਹੋਰ ਤਿਆਰ ਕਰ ਲਈ। ਆਹ ਕਰਤੀ ਫਿੱਟ ਵਿਚਾਲੇ। ਆਹ ਇੱਕ ਕਿੱਲੀ ਜਿਹੀ ਲਈ, ਇਹਨੂੰ ਵੀ ਦੇਖੋ ਕਿਵੇਂ ਗੋਲ ਜਿਹਾ ਬਣਾਤਾ। ਆਹ ਪਾਤਾ ਲੌਕ ਇਹਦੇ ਵਿੱਚ, ਸਪਰਿੰਗ ਪਾਤਾ। ਇਹ ਬਾਈ ਪੰਪ ਦਾ ਹੀ ਜੁਗਾੜ ਹੈ, ਪੰਪ ਹੀ ਤਿਆਰ ਕਰੀ ਜਾ ਰਿਹਾ। ਬਾਕੀ ਦੇਖਦੇ ਹਾਂ ਬਾਈ ਜੀ। ਆਹ ਦੇਖੋ, ਚੱਕੋ ਕਿੰਨੇ ਪੁਰਜੇ ਦੇਖੋ, ਕਲਾਕਾਰ ਚੋਟੀ ਦਾ ਬਾਈ ਜੀ। ਆਹ ਦੇਖੋ, ਆਹ ਕੱਸਤਾ। ਆਹ ਦੇਖੋ, ਲਓ, ਇੱਕ ਹੋਰ ਬਣਾਤਾ। ਆਹ ਦੇਖੋ, ਇਹ ਨੱਪਣ ਵਾਲਾ ਹਥਿਆਰ ਹੈ। ਮੈਂ ਆਹ ਦੇਖੋ, ਪੰਪ ਵਾਂਗੂ ਵੀ ਪੰਪ। ਸੱਚ ਹੈ ਬਾਈ ਜੀ, ਘੈਂਟ ਬਣੂਗੀ ਵੀਡੀਓ, ਦੇਖਦੇ ਜਾਈਓ ਬਾਈ ਜੀ ਐਂਡ ਤੇ। ਆਹ ਪੈਪ ਜੀ ਹੋਰ ਕਰ ਲਈ ਤਿਆਰ। ਆਹ ਮੋਰਿਆਂ ਵਾਲਾ ਵਿੱਚ ਦੀ ਹੋਰ ਪਾਤਾ ਜੁਗਾੜ ਜਿਹਾ। ਆਹ ਹੋਰ ਲੈ ਲਈ ਰਬੜ ਜੀ।
ਦੇਖੋ, ਆਹ ਕਸਤਾ ਨਟ, ਆਹ ਕਸਤੀ ਵਿੱਚ। ਇਹ ਲਓ ਜੀ, ਸਿਰੇ ਦਾ ਵੀਡੀਓ ਬਣਨ ਵਾਲਾ ਹੈ। ਇੱਕ ਹੋਰ ਲਈ ਰਾਡ ਜੀ, ਇਹ ਦੇਖੋ, ਇਹਦੇ ਵਿੱਚ ਫਿਰਕੀ ਜੀ ਫਿੱਟ ਕਰੀ, ਲੌਕ ਕਰਤੀ। ਇਹ ਦੇਖੋ, ਇਹਦੇ ਉੱਤੇ ਚੜ੍ਹਾਤੀ ਰਬੜ, ਉੱਪਰ ਨੀਚੇ ਹੁੰਦੀ ਹੈ। ਦੇਖਿਆ ਲਾ ਕੇ ਦੇਖੋ, ਆਹ ਦੇਖੋ, ਆਹ ਪੰਪ ਹਵਾ ਭਰਨ ਵਾਲਾ ਜਿਵੇਂ ਹੁੰਦਾ। ਦੇਖਦੇ ਜਾਇਓ ਬਾਈ ਜੀ। ਆਹ ਇੱਕ ਹੋਰ ਜੁਗਾੜ ਤਿਆਰ ਕਰ ਲਿਆ, ਵੀਡੀਓ ਘੈਂਟ ਬਣੂਗੀ ਬਾਈ ਜੀ। ਆਹ ਦੇਖੋ, ਲਓ ਜੀ, ਇਹ ਆਹ ਠੋਕਤਾ ਇਹਦੇ ਵਿੱਚ ਵੀ ਲੌਕ। ਚੱਕੋ, ਆਹ ਪੈਪ ਪਾਤੀ, ਆਹ ਰਬੜ ਪਾਤੀ ਬਾਈ ਜੀ। ਚੱਕੋ, ਇੱਕ ਹੋਰ ਲੈ ਲਿਆ ਕਢਾਇਆ ਸਾਕਟ ਜਿਹਦੇ ਵਿੱਚੋਂ। ਚੱਕੋ, ਆਹ ਪੈਪ ਜੀ ਦਾ। ਲਓ ਜੀ, ਆਹ ਬਣਾਤਾ ਇੱਕ ਡੱਬਾ। ਇਹ ਚੱਕੋ, ਕੇਨੀ ਬਣਾਤੀ ਬਾਈ ਜੀ। ਲਓ ਜੀ ਬਾਈ ਜੀ, ਆਹ ਫੁਹਾਰੇ ਵਾਲਾ ਸਿਸਟਮ। ਲਓ ਬਾਈ, ਪਾਣੀ ਲਿਆ ਭਰ। ਚੱਕੋ ਬਾਈ ਜੀ, ਦੇਖੋ ਬਾਈ ਜੀ, ਕਿੰਨਾ ਸੋਹਣਾ ਪ੍ਰੈਸ਼ਰ। ਦੇਖੋ, ਬੂਟਿਆਂ ਨੂੰ ਪਾਣੀ ਦੇਣ ਵਾਲਾ ਜੁਗਾੜ ਦੇਖੋ, ਬਹੁਤ ਘੈਂਟ ਸੋਹਣਾ ਬਣਾਇਆ ਬਾਈ ਜੀ। ਕੀ ਕਹੋਗੇ ਬਾਈ ਜੀ ਇਸ ਬਾਰੇ? ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਬਾਈ ਜੀ, ਇਹਨੂੰ ਆਪਾਂ ਬਰੀਕ ਦੂਰ ਧਾਰ ਵੀ ਮਾਰ ਸਕਦੇ ਇਹਦੇ ਨਾਲ। ਦੇਖੋ, ਸਿਰਾ ਲਾਤਾ ਬਾਈ ਜੀ। ਆਹ ਹੋਰ ਵੀ ਕੁਛ ਕਰਕੇ ਦਿਖਾ ਰਹੇ। ਆਹ ਦੇਖੋ ਬਾਈ ਜੀ, ਕਈ ਕੰਮ ਲੈ ਸਕਦੇ ਹਾਂ। ਵਿੱਚ ਵੀ ਕੁਛ ਘੋਲਤਾ ਬਾਈ ਜੀ। ਇਹ ਦੇਖੋ, ਦੇਖੋ ਬਾਈ ਜੀ, ਆਪਦਾ ਮੋਟਰਸਾਈਕਲ ਵੀ ਧੋ ਸਕਦੇ ਹਾਂ। ਦੇਖੋ, ਆਹ ਸ਼ੈਂਪੂ ਮਾਰਤਾ ਉੱਤੇ ਇਹਦੇ ਨਾਲ, ਫਿਰ ਪਾਣੀ ਮਾਰ ਲਓ। ਦੇਖੋ, ਕੱਪੜਾ ਮਾਰ ਕੇ ਘੈਂਟ ਆ ਬਾਈ।